ਤੁਸੀਂ ਦੇਖ ਰਹੇ ਹੋ ਮਾਲਵਾ ਟੀਵੀ ਤੇ ਮਰ ਰਸ਼ਪਿੰਦਰ ਸਿੰਘ ਤਸਵੀਰਾਂ ਸੰਗਰੂਰ ਦੇ ਘਰਾਚੋ ਤੋਂ ਬੜੀਆਂ ਮੰਦਪਾ ਕੀ ਸਾਹਮਣੇ ਆ ਰਹੀਆਂ ਨੇ ਜਿੱਥੇ ਇੱਕ 30 ਸਾਲਾ ਪੁਰਾਣੇ ਘਰ ਦੀ ਛੱਤ ਡਿੱਗਣ ਕਾਰਨ ਇੱਕ ਬਜ਼ੁਰਗ ਮਾਤਾ ਦੀ ਮੌਤ ਹੋ ਜਾਂਦੀ ਹੈ ਜਾਣਕਾਰੀ ਦੇ ਦਈਏ ਕਿ ਇਸ ਕਮਰੇ ਦੇ ਵਿੱਚ ਤਿੰਨ ਜੀ ਬੈਠੇ ਜੀ ਤੇ ਅਚਾਨਕ ਤਕਰੀਬਨ 8:30 ਵਜੇ ਘਰ ਦੀ ਛੱਤ गिर ਜਾਂਦੀ ਹੈ ਜਿਸ ਨਾਲ ਬਜ਼ੁਰਗ ਮਾਤਾ ਨੂੰ ਹਸਪੀਟਲ ਜਾਂਦੇ ਹੀ ਮੌਤ ਹੋ ਜਾਂਦੀ ਹੈ ਤੇ ਬਾਕੀ ਪਰਿਵਾਰ ਦੇ ਜੀ ਦੀ ਹਾਲਤ ਜਿਹੜੀ ਨਾਜ਼ੁਕ ਦੱਸੀ ਜਾ ਰਹੀ ਹੈ ਪੀਜੀਆਈ ਦਾਖਲ ਕਰਵਾਇਆ ਗਿਆ ਦੇਖ ਸਕਦੇ ਹੋ ਜਿਹੜਾ ਇੱਕ ਘਰ ਹੈ ਰਾਤੋ ਦੇ ਵਿੱਚ ਸਥਿਤ ਹੈ ਤਾਂ ਜਸਪਾਲ ਕੋਰ ਮਾਤਾ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਤੇ ਤਕਰੀਬਨ 8:30 ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਤਾਂ ਦੇਖ ਸਕਦੇ ਹੋ ਪਿੰਡ ਵਾਸੀ ਜਦੋਂ ਇਕੱਠੇ ਹੁੰਦੇ ਰਾਤ ਜਾਣਕਾਰੀ ਮਿਲਦੀ ਹੈ ਕਿ ਘਰ ਦੀ ਛੱਤ ਡਿੱਗ ਜਾਂਦੀ ਹੈ ਤਾਂ ਮੌਕੇ ਦੇ ਪਿੰਡ ਵਾਸੀਆਂ ਦੇ ਵੱਲੋਂ ਉਹਨਾਂ ਨੂੰ ਕੱਢਿਆ ਜਾਂਦਾ ਇਸ ਮਲਬੇ ਦੇ ਵਿੱਚ ਭਾਰੀ ਨੁਕਸਾਨ ਵੀ ਹੋਇਆ ਜਿਹੜਾ ਨਜ਼ਰ ਆ ਰਿਹਾ ਤੁਹਾਨੂੰ ਜਾਣਕਾਰੀ ਦੇ ਦਈਏ ਇਸ ਮਲਬੇ ਦੇ ਵਿੱਚ ਇੱਕ ਕਾਰ ਮੋਟਰਸਾਈਕਲ ਤੇ ਹੋਰ ਘਰ ਦਾ ਸਮਾਨ ਜਿਹੜਾ ਦਬ ਜਾਂਦਾ ਤੇ ਜਦੋਂ ਮੌਕੇ ਤੇ ਜਾਣਕਾਰੀ ਮਿਲਦੀ ਹੈ ਖੜਕਾ ਸੁਣਦਾ ਤਾਂ ਮੌਕੇ ਦੇ ਪਿੰਡ ਵਾਸੀ ਇਸ ਜਗ੍ਹਾ ਤੇ ਕੱਟੇ ਹੋ ਜਾਂਦੇ ਨੇ ਤੇ ਪਰਿਵਾਰ ਨੂੰ ਕੱਢ ਕੇ ਮੌਕੇ ਤੇ ਹਸਪਤਾਲ ਦਾਖਲ ਕਰਵਾਉਂਦੇ ਨੇ ਦੇਖ ਸਕਦੇ ਹੋ ਤਸਵੀਰਾਂ ਤੁਸੀ ਨਜ਼ਰ ਆ ਰਹੀਆਂ ਕਿਸ ਤਰੀਕੇ ਭਾਰੀ ਨੁਕਸਾਨ ਹੋ ਜਾਂਦਾ ਹੈ ਅਚਾਨਕ ਘਰ ਦੀ ਛੱਤ ਡਿੱਗਣ ਦੇ ਕਾਰਨ ਜਿਹੜਾ ਇਹ ਹਾਸਾ ਵਾਪਰ ਜਾਂਦਾ ਹੈ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਮਲਬੇ ਢੇਟਾ ਜਿਹੜੀ ਕਾਰ ਵੀ ਨਜ਼ਰ ਆ ਰਹੀ ਹੈ ਇਸ ਮਲਬੇ ਦੇ ਢੇਟਾ ਇੱਕ ਬੁਲਟ ਮੋਟਰਸਾਈਕਲ ਵੀ ਜਿਹੜਾ ਦਬ ਜਾਂਦਾ ਤੇ ਪਰਿਵਾਰ ਦੇ ਜੀ ਮੌਕੇ ਤੇ ਇਸ ਜਗ੍ਹਾ ਤੇ ਬੈਠੇ ਹੁੰਦੇ ਨੇ ਤੇ ਮਲਬੇ ਢੇਟਾ ਦਬ ਜਾਂਦਾ ਜਿਸ ਤੋਂ ਬਾਅਦ ਪਿੰਡ ਵਾਸੀਆਂ ਵੱਲੋਂ ਉਹਨਾਂ ਨੂੰ ਕੱਢਿਆ ਜਾਂਦਾ ਹਸਪਤਾਲ ਦਾਖਲ ਕਰਵਾਇਆ ਜਾਂਦਾ ਜਿਸ ਤੋਂ ਬਾਅਦ ਬਜ਼ੁਰਗ ਮਾਤਾ ਦੀ ਹਸਪਤਾਲ ਦੇ ਵਿੱਚ ਮੌਤ ਹੋ ਜਾਂਦੀ ਹੈ ਤੇ ਦੋ ਜੀਆਂ ਨੂੰ ਪਰਿਵਾਰ ਦੇ ਨੂੰ ਪੀਜੀਆਈ ਚੰਡੀਗੜ੍ਹ ਦਾਖਲ ਕਰਵਾਇਆ ਜਾਂਦਾ ਇਹ ਸਾਰੀ ਘਟਨਾ ਨੂੰ ਲੈ ਕੇ ਪਿੰਡ ਵਾਸੀਆਂ ਦਾ ਕੀ ਕਹਿਣਾ ਹੈ ਤੁਸੀਂ ਵੀ ਸੁਣ ਲੋ ਮੇਰਾ ਨਾਮ ਤਾਂ ਚਰਨਜੀਤ ਹੈ ਜੀ ਪਿੰਡ ਕੀ ਹੈ ਜੀ ਕਰਤ ਕੀ ਘਟਨਾ ਹੋਈ ਹੈ ਜੀ ਰਾਤ ਨੂੰ ਘਟਨਾ ਜੀ ਇਹ ਮੈਂ 8 ਵਜੇ ਦੁਕਾਨ ਬੰਦ ਕਰਕੇ ਗਈਆਂ ਉਦੋਂ ਸਹੀ ਸਲਾਮਤ ਠੀਕ ਠਾਕ ਬੈਠੇ ਤੇ ਉਸ ਤੋਂ ਬਾਅਦ ਮੈਨੂੰ 8:30 ਵਜੇ ਕੋਈ ਬੁਲਾ ਕੇ ਲਿਆਈਏਗੀ ਵੀ ਉਹਨਾਂ ਦੀ ਛੱਤ ਦਿੱਤੀ ਜਦੋਂ ਮੈਂ ਆਈਆਂਗੀ ਉਦੋਂ ਇਹ ਬਾਹਰ ਕੱਢ ਲੈਤੇ ਜੀ ਮੈਂ ਨਾਲ ਗਈਆਂਗੀ ਬੇਬੇ ਹਸਪਤਾਲ ਚ ਜਾ ਕੇ ਪੂਰੀ ਹੋ ਗਈ ਜੀ ਇਹ ਚੰਡੀਗੜ੍ਹ ਲੈ ਕੇ ਇਹਨਾਂ ਨੂੰ ਠੀਕ ਹੈ ਕਿਵੇਂ ਕਰ ਪੁਰਾਣਾ ਸੀ ਜਾਨਾ ਕਿ ਨਾ ਜ਼ਿਆਦਾ ਕੋਈ ਪੁਰਾਣਾ ਨਹੀਂ ਇਹ ਸਭ ਠੀਕ ਹੈ ਤੁਨ ਕਿਵੇਂ ਲੱਗਦੇ ਵੀ ਛੱਤ ਕਿਉਂ ਗਿਰੀ ਜੀ ਕੋਈ ਵਜ੍ਹਾ ਲੱਗਦੀ ਹੁੰਦੀ ਛੱਤ ਤਾਂ ਜੀ ਹੁਣ ਮੈਂ ਤਾਂ ਮੈਨੂੰ ਵੀ ਇੰਤਾਜਾ ਕੋਈ ਪੁਰਾਣੀ ਹੋਣਾ ਨਾ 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 ਇੰਨੀ ਪੁਰਾਣੀ ਨਹੀਂ ਹੈਗੀ ਜੀ ਛੱਤ ਹੈ ਛੱਤ ਤਾਂ ਦਿਖੇ ਰਹੀ ਜਿਵੇਂ ਲੱਕੜਾਂ ਨੂੰ ਜਿਵੇਂ ਬਾਲੇ ਹੁੰਦੇ ਨੇ ਜਿਵੇਂ ਉਸ ਵਗੈਰਾ ਜਾਂ ਲੱਗੀ ਜਾ ਉਹ ਇਹ ਤਾਂ ਕੀ ਸੁਣੀ ਗਏ ਸਾਡੇ ਵੀ ਦੇਖ ਲਓ ਤੁਹਾਨੂੰ ਮੌਕੇ ਤੇ ਪਤਾ ਲੱਗਿਆ ਦੀ ਥੱਲੇ ਕੌਣ ਕੌਣ ਮੌਕੇ ਦੀ ਕਿੰਨੇ ਕ ਜਾਣੇ ਬੈਠੇ ਸੀ ਜੀ ਇਹ ਤਿੰਨੇ ਮੈਂਬਰ ਨੇ ਜੀ ਬੱਚੇ ਤਾਂ ਇਹਨਾਂ ਦੇ ਗਏ ਹੋਏ ਨੇ ਗਏ ਮਾਤਾ ਤੇ ਦੋ ਜੀ ਇਹ ਆਪ ਤੇ ਇਹਨੂੰ ਕੁੜੀ ਦਾ ਫੋਨ ਆਇਆ ਹੋਇਆ ਤੇ ਦੱਸਿਆ ਉਹਨੇ ਰਾਤ ਸਾਨੂੰ ਜਦ ਹੋਸ ਚ ਤੇ ਵੀ ਮੈਨੂੰ ਫੋਨ ਆ ਰਿਹਾ ਤੇ ਫੋਨ ਆਉਂਦੇ ਉਹਨੇ ਮੈਨੂੰ ਐ ਲੱਗੇ ਵੀ ਪੱਖਾ ਘੁੰਮੀ ਜਾਂਦਾ ਹੈਗਾ ਉਹ ਆ ਬਰੇਕਾਰ ਆਣੇ ਦੱਸਿਆ ਕਿ ਨਹੀਂ ਜੇ ਆਪਣਾ ਪੱਖਾ ਘੁੰਮਦਾ ਬਸ ਐ ਐਨੀ ਗੱਲ ਕਹਿੰਦੇ ਛੱਤ ਡਿੱਗ ਪਈ ਥੱਲੇ ਕਿੰਨਾ ਕੁ ਸਮਾਨ ਥੱਲੇ ਡੱਬ ਗਿਆ ਵਗੈਰਾ ਜੀ ਤੁਸੀਂ ਦੇਖ ਲਓ ਤੁਸੀਂ ਬਹੁਤ ਪਿਆ ਅੰਦਰ ਗੱਡੀ ਫੁੱਟ ਗਈ ਜੀ ਕੱਪੜੇ ਸਿਉਣਾ ਦੀ ਮਸ਼ੀਨ ਬਾਕੀ ਸਾਰਾ ਸਮਾਨ ਉਰੀ ਰੱਖ ਦਿੱਤਾ ਸਭ ਕੁਝ ਹੈ ਜੀ ਅੰਦਰ ਪੇਟੀ ਭਰੀ ਪਈ ਹੈ ਸਮਾਨ ਦੀ ਸਭ ਕੁਝੇ ਖਰਾਬ ਹੋ ਗਈ ਠੀਕ ਲਗਦਾ ਵੀ ਲੱਖਾਂ ਰੁਪਏ ਦਾ ਨੁਕਸਾਨ ਹੈ ਜੀ ਬਹੁਤ ਜ਼ਿਆਦਾ ਹੈ ਜੀ ਲੱਖਾਂ ਨਾਲ ਤਾਂ ਕਿੱਥੇ ਸਾਦੇ ਪ੍ਰਸ਼ਾਸਨ ਦੀ ਟੀਮ ਕੋਈ ਰਾਤ ਮੌਕੇ ਤੇ ਪਹੁੰਚਿਆ ਜੀ ਪੁਲਿਸ ਅਧਿਕਾਰੀ ਜਾਂ ਹੋਰ ਕੋਈ ਮੁਲਾਦ ਜੀ ਅਸੀਂ ਤਾਂ ਜੀ ਲੈ ਕੇ ਵਾਗੇ ਤੇ ਉਰੇ ਸਾਨੂੰ ਕੋਈ ਪਤਾ ਨਹੀਂ ਹੈਗਾ ਕਿ ਕਿ ਮੈਂ ਤਾਂ 11 ਵਜੇ ਮੁੜੀ ਨਗੇ ਨਾ ਮਰਜੀਤ ਸਿੰਘ ਤੇ ਪਿੰਡ ਪਿੰਡ ਘਰਾਚੋਂ ਹਾਂ ਬਾਪੂ ਜੀ ਕੀ ਘਟਨਾ ਹੈ ਘਟਨਾ ਅਚਾਨਕ ਮਲਕਮ ਹੋਇਆ ਹੈ ਹਾਂ ਕੀ ਛੱਤ ਦੀ ਛੱਤਗਰੀ ਦੀ ਕਿਲਖ ਸਾਰੀ ਕਿੰਨੇ ਕ ਖਾਂ ਸੀਗੇ ਜੀ ਇਹ ਖਾਣੇ ਜੀ 8 ਹੁੰਨੇ ਕਿੰਨੇ ਸਾਲ ਹੋ ਗਏ ਨੂੰ ਬਣਾਈ ਰਹੀ ਇਹਨੂੰ 30 ਸਾਲ ਹੋ ਗਏ ਜੀ ਹਾਂ ਤੇ ਕਿਵੇਂ ਘਟਣਾ ਬਈ ਰਾਤ ਕਿਵੇਂ ਪਤਾ ਲੱਗੋ ਇਹ ਤਾਂ ਹੀ ਅੰਦਰ ਵੜੇ ਤੇ ਅਸੀਂ ਮਦਾ ਬਾਹਰ ਉਧਰ ਆਈ ਦੀ ਬਾਅਦ ਚ ਮੋਕੇ ਦੀ ਈਮੇਲ ਭੱਜ ਕੇ ਇਕੱਠੇ ਦਰਾਂ ਚ ਤਾਂ ਉਰੇ ਕੋਈ ਬੈਠੇ ਵਗੈਰੇ ਨਹੀਂ ਅੰਦਰ ਬੈਠੇ ਸੀ ਤਨ ਜੀ ਇਹ ਜਦਾ ਕਿਵੇਂ ਕਮਰਾ ਸੀਗਾ ਇਹ ਸਾਰਾ ਵੱਡਾ ਹਾਲ ਸੀ ਜੀ ਹਾਲ ਸੀ ਠੀਕ ਹੈ ਤਾਂ ਗੱਡੀ ਵੀ ਖੜੀ ਨਜ਼ਰ ਆ ਰਹੀ ਹਾਂਜੀ ਹਾਲ ਸੀ ਆ ਜੀ ਕਿੰਨੇ ਕੁ ਬੰਦੇ ਚ ਬੈਠੇ ਸੀ ਕਿੰਨੇ ਕੁ ਬੰਦੇ ਤਿੰਨੇ ਜੀ ਬੰਦੇ ਜੀ ਮੋਕੇ ਤੇ ਕੋਣ ਕੋਣ ਬੈਠੇ ਸੀ ਇੱਕ ਤਾਂ ਮਾਤਾ ਜੀ ਦੀ ਦੋ ਜੀ ਉਹਦੇ ਕੀ ਨਾਮ ਸੀ ਜੀ ਉਹਨਾਂ ਦੇ ਜਿਹੜੇ ਬੈਠੇ ਸੀ ਇੱਕ ਤਾਂ ਜਸਮੇਲ ਕੌਰ ਜੀ ਬਾਕੀ ਦੇ ਅਮਰੀਕ ਸਿੰਘ ਆ ਉਹਦਾ ਦੂ ਮੇਰਾ ਨਾਮ ਯਾਦ ਆਉਂਦਾ ਇੱਕ ਉਹਦੇ ਘਰ ਲਈ ਸੀ ਇਹਦਾ ਨਾਮ ਯਾਦ ਕਿੰਨੇ ਕ ਸੱਟਾਂ ਵੱਜੇ ਨੇ ਕਿੰਨਾ ਕ ਨੁਕਸਾਨ ਹੋ ਗਿਆ ਨੁਕਸਾਨ ਤਾਂ ਹੀ ਮਤਲਬ ਸੱਟਾਂ ਜਿਹੜੇ ਸੱਟਾਂ ਲੱਗੀਆਂ ਹੋਈ ਨੁਕਸਾਨ ਹੋ ਗਿਆ ਨੌਂ ਦਿਨਾਂ ਮੋਕਾ ਦੀ ਪੂਰੀ ਹੋ ਗਈ ਉੱਥੇ ਜਾ ਕੇ ਸੰਗੁਰ ਹਾਂ ਜੀ ਹੁਣ ਕਿੱਥੇ ਰਹਿੰਦੇ ਕਿਤੇ ਰੈਫਰ ਚੰਡੀਗੜ੍ਹ ਨੇ ਬਾਕੀ ਦੋ ਹਲੇ ਚਾਪੀ ਰਹੀ ਹਾਂ ਜੀ ਹਾਂ ਜੀ ਚਾਪੀ ਰਹੀ ਹੈ ਚੰਡੀਗੜ੍ਹ ਨੇ ਹੀ ਉਹ ਜੀ ਜੀ ਪੁਰਸਪਾਸ਼ਾਸ਼ਨ ਬੋਲੋ ਕੋਈ ਆਏ ਜਿਹੜੇ ਤੱਕ ਜੋ ਵੀ ਨਹੀਂ ਕੋਈ ਨਹੀਂ ਆਈ ਉਹਨੇ ਮਾਲਕ ਨਾਲ ਉੱਥੇ ਦੱਸਦੇ ਤੇ ਆਪਣੇ ਸਰਪੰਚਾਂ ਕੋਲੇ ਆਪਾਂ ਆਗੇ ਜੀਗਾ ਜਾਂ ਡੀਸੀ ਆਗੇ ਦੀ ਮੌਕੇ ਤੇ ਪੂਰੇ ਤਾਂ ਨਹੀਂ ਆਏਗੇ ਪੂਰੇ ਨਹੀਂ ਆਏ ਉੱਥੇ ਆ ਗਿਆ ਸੀ ਮੈਂ ਅਰਗਵੀਰ ਸਿੰਘ ਨੰਬਰਦਾਰ ਜੀ ਪਿੰਡ ਕਰਾਚੋਂ ਰਾਤ ਕੀ ਘਟਨਾ ਜੀ ਕੀ ਗੱਲ ਹੈ ਰਾਤ ਤਕਰੀਬਨ 8:30 ਵਜੇ ਜੀ ਇਹ ਪਰਿਵਾਰ ਅੰਦਰ ਬੈਠਾ ਸੀ ਆਪਦੇ ਰੂਮ ਚ ਇੱਕ ਦਮ ਪਤਾ ਨਹੀਂ ਕੀ ਹੋ ਗਿਆ ਸਾਰਾ ਮਕਾਨ ਡਿੱਗ ਗਿਆ ਜਿਨ੍ਹਾਂ ਦਾ ਨਾ ਕਾਫੀ ਨੁਕਸਾਨ ਹੋ ਗਿਆ ਗੱਡੀ ਸਾਰੀ ਟੁੱਟ ਗਈ ਜੀ ਇੱਕ ਮਾਤਾ ਦੀ ਡੈਥ ਹੋ ਗਈ ਜੀ ਦੋ ਦੋਏ ਜੀ ਆਪ ਅਵਰੀਖ ਸਿੰਘ ਤੇ ਉਹਦੀ ਮੈਸੇਜ ਪੀਜੀਆ ਵਿੱਚ ਦਾਖਲ ਨੇ ਉਹ ਵੀ ਸੀਰੀਅਸ ਨੇ ਜੀ ਐਸੀ ਪ੍ਰਸ਼ਾਸਨ ਨੂੰ ਅਪੀਲ ਕਰਦੇ ਆਂ ਇਹ ਬੰਦੇ ਦਾ ਮੁਆਵਜ਼ਾ ਦਿੱਤਾ ਜਾਵੇ ਆ ਕੇ ਪ੍ਰਸ਼ਾਸਨ ਅਧਿਕਾਰੀ ਇਹਦਾ ਮੌਕਾ ਦੇਖਣ ਜੀ ਆ ਤੁਸੀਂ ਮੌਜੂਦਾ ਨੰਬਰਦਾਰੋਂ ਪ੍ਰਸ਼ਾਸਨ ਦਾ ਅਧਿਕਾਰੀ ਹਾਲੇ ਤੱਕ ਤਕਨ ਰਾਤ ਦੀ ਘਟਨਾ ਤਕਰੀਬ ਸਵੇਰ ਦੇ 9 7 8 ਵਜੇ ਰੇ ਨੇ ਹਾਂ ਜੀ ਹਾਂ ਹੁਣ ਤੱਕ ਨਹੀਂ ਆਇਆ ਕਿਵੇਂ ਦੇਖਦੇ ਚੀਜ਼ਾਂ ਨੂੰ ਨਾ ਹੁਣ ਤੱਕ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਆਇਆ ਜੀ ਇਨਫੋਰਮੇਸ਼ਨ ਦਿੱਤੀ ਹੋਈ ਹੈ ਵੈਸੇ ਆ ਜਾਣਗੇ ਜੀ ਥੋੜਾ ਲੇਟ ਤੁਹਾਨੂੰ ਲੱਗਦਾ ਵੀ ਪ੍ਰਸ਼ਾਸਨ ਦੀ ਵੱਡੀ ਨਲਾਇਕੀ ਹੈ ਜੀ ਇਹ ਚੀਜ਼ ਹਾਂ ਜੀ ਆਉਣਾ ਚਾਹੀਦਾ ਸੀ ਜਦੋਂ ਰਾਤ ਹੀ ਪਤਾ ਲੱਗਿਆ ਜੀ ਕਮੋਰਚਰੀ ਚ ਵੀ ਪਤਾ ਲੱਗ ਜਾਂਦਾ ਜੀ ਉਸ ਤੋਂ ਇਹਨਾਂ ਨੂੰ ਆਉਣਾ ਚਾਹੀਦਾ ਸੀ ਜੀ ਕਿਵੇਂ ਦੇਖਦੇ ਹੋ ਘਟਨਾ ਤੋਂ ਨੂੰ ਕਿਵੇਂ ਲੱਗਦਾ ਜੀ ਕੀ ਵਜ੍ਹਾ ਰਹੀ ਕੀ ਕਾਰਨ ਕੀ ਹੋ ਸਕਦਾ ਇਨਸੀਡੈਂਟ ਜੀ ਜਿਵੇਂ ਅਚਾਨਕ ਐਕਸੀਡੈਂਟ ਕਹਿ ਦੋ ਇੱਕ ਤਰ੍ਹਾਂ ਦਾ ਐਕਸੀਡੈਂਟ ਹੀ ਹੋਇਆ ਜੀ ਇਹ ਪਹਿਲੀ ਵਾਰ ਹੋਇਆ ਜੀ ਮੈਨੂੰ ਲੱਗਦਾ ਸਾਡੀ ਸੁਰਤ ਚ ਤੱਕ ਤੇ ਹੋਈ ਨਹੀਂ ਇਸ ਤਰ੍ਹਾਂ ਵੀ 1 ਲੱਖ ਦਾ ਮਕਾਨ ਡਿੱਗ ਜੀ ਤੁਹਾਨੂੰ ਨਹੀਂ ਲੱਗਦਾ ਵੀ ਜਾਂ ਛੱਤ ਲੰਬੀ ਜਾਂ ਬਾਲੇ ਜਿਆਦਾ ਵੱਡੀ ਲੰਬੀ ਹੋਣ ਕਰਕੇ ਨਹੀਂ ਨਹੀਂ ਜੀ ਨਹੀਂ ਇਹੋ ਜੀ ਕੋਈ ਵੱਡੀ ਗੱਲ ਨਹੀਂ ਹੈਗੀ ਜੀ ਉਹ ਬਹੁਤ ਵੱਡੇ ਉਹ ਵੱਡੀ ਗੱਲ ਨਹੀਂ ਜੀ ਕੋਈ ਡਬਲ ਆਫ ਪਾਏ ਹੋਏ ਸੀ ਗਾਡਰ 2 ਜੋੜ ਕੇ ਪਾਏ ਹੋਏ ਸੀ ਜੀ ਹਾਂ ਅਚਾਨਕ ਕੀ ਘਟਨਾ ਅਚਾਨਕ ਘਟਨਾ ਵਾਪਰੀ 14 ਕੋ ਫੁੱਟ ਐਕਸੀਡੈਂਟ ਮੰਨੋ ਜੀ ਚਾਨਕ ਐਕਸੀਡੈਂਟ ਹੋ ਗਿਆ ਮੇਰਾ ਨਾਮ ਹਰਜਿੰਦਰ ਸਿੰਘ ਕਰਾਚੋ ਪਿੰਡ ਕੀ ਘਟਨਾ ਹੋਈ ਜੀ ਰਾਤ ਨੂੰ ਇਹ ਘਟਨਾ ਰਾਤ 8:30 ਵਜੇ ਦੀ ਘਟਨਾ ਜੀ ਪਿੰਡ ਕਰਾਚੋਂ ਦੇ ਵਿੱਚ ਚਾਂਦਪੱਤੀ ਦੇ ਵਿੱਚ ਅਮਰੀਕ ਸਿੰਘ ਦੇ ਘਰ ਦੇ ਵਿੱਚ ਜੋ ਆਪਣੀ ਮਾਤਾ ਦੇ ਕੋਲ ਬੈਠੇ ਸੀਗੇ ਮਾਤਾ ਜੀ ਬਿਮਾਰ ਥੋੜਾ ਜਿਹਾ ਸਿਹਤ ਤੋਂ ਡਾਊਨ ਸੀ ਉਹਨਾਂ ਦਾ ਪਤਾ ਸਦਾ ਦਾ ਕਿ 8:30 ਵਜੇ ਅੰਦਰ ਬੈਠੇ ਸੀਗੇ ਤੇ ਰਾਤ ਨੂੰ ਚਾਣ ਚੱਕ ਇੱਕ ਬਾਲੇ ਦੀ ਸੱਤ ਪਾਈ ਹੋਈ ਸੀ ਜਿਹੜੀ ਗਾਡਰਾਂ ਸਮੇਤ ਸਾਰੀ ਦੀ ਸਾਰੀ ਸੱਤ ਉਹਨਾਂ ਦੇ ਉੱਪਰ ਡਿੱਗ ਗਈ ਤੇ ਜਿਸ ਦੇ ਵਿੱਚ ਮਾਤਾ ਜੀ ਅਤੇ ਸਾਡੀ ਚਾਚੀ ਜੀ ਫਰਜਿੰਦਰ ਕੌਰ ਤੇ ਚਾਚਾ ਜੀ ਅਮਰੀਕ ਸਿੰਘ ਤੇ ਤਿੰਨਾਂ ਦੇ ਉੱਪਰ ਸੱਤ ਡਿੱਗ ਗਈ ਜਿਨ੍ਹਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਜਿਨ੍ਹਾਂ ਨੂੰ ਰਾਤ ਅਸੀਂ ਇੱਕ ਘੰਟਾ ਖੱਜਲਖਵਾਰੀ ਕਰਕੇ ਬਹੁਤ ਪਰੇਸ਼ਾਨੀ ਨਾਲ ਕਾਫੀ ਜ਼ਿਆਦਾ ਲੋਕਾਂ ਨੇ ਇਸ ਦੇ ਮਲਬੇ ਦੇ ਵਿੱਚੋਂ ਬਾਹਰ ਕੱਢਿਆ ਜਿਨ੍ਹਾਂ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਸੀਗਾ ਗੰਭੀਰ ਸੀ ਤੇ ਐਂਬੂਲੈਂਸ ਬਹੁਤ ਲੇਟ ਆਈ ਹੈ ਜਿਸ ਕਾਰਨ ਜਲਦੀ ਆਪੋ ਆਪਣੇ ਨਿੱਜੀ ਵਾਹਨਾਂ 'ਚ ਇੱਥੋਂ ਤਿੰਨ ਗੱਡੀਆਂ 'ਚ ਉਹਨਾਂ ਨੂੰ ਅਲੱਗ-ਅਲੱਗ ਲੈ ਕੇ ਗਏ ਨੇ ਉਸ ਸਮੇਂ ਮਾਤਾ ਜੀ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਸੀ ਤੇ ਬਾਕੀ ਥੋੜਾ ਜਿਹਾ ਬੋਲਦੇ ਸੀਗੇ ਚਾਚਾ ਤੇ ਚਾਚੀ ਕਿੰਨਾ ਕੁ ਨੁਕਸਾਨ ਲੱਗਦਾ ਜੀ ਤੇ ਕਿ ਕਿੰਨੇ ਕੁ ਬੰਦੇ ਥੱਲੇ ਮੱਚ ਸੀ ਨੁਕਸਾਨ ਤਾਂ ਜੀ ਇੱਕ ਤਾਂ ਗੱਡੀ ਖੜੀ ਆ ਨਵੀਂ ਗੱਡੀ ਆ ਜੀ ਲੱਗ ਇੱਕ ਮੋਟਰਸਾਈਕਲ ਆ ਬੋਲਡ ਲਗਭਗ 6-7 ਲੱਖ ਰੁਪਏ ਦੀ ਗੱਡੀ ਆ 2-2.5 ਲੱਖ ਰੁਪਏ ਦਾ ਅੱਜਕੱਲ ਬੋਲਡ ਆਉਂਦਾ ਜੀ ਉਹ ਤਾਂ ਚਲੋ ਵਹੀਕਲਾਂ ਦਾ ਨੁਕਸਾਨ ਆ ਜਿਹੜਾ ਜਾਨੀ ਨੁਕਸਾਨ ਆ ਜਿਹੜਾ ਸਾਨੂੰ ਪਤਾ ਲੱਗਿਆ ਡਾਕਟਰਾਂ ਨਾਲ ਉਧਰ ਰਾਤ ਦੇ ਚ ਮੁੰਡੇ ਸਾਡੇ ਗਏ ਸੀ ਲੈ ਕੇ ਵੀ ਮਾਤਾ ਜੀ ਦੀ ਜਿਹੜੀ ਰਾਤ ਹੀ ਮਾਤਾ ਜੀ ਸਵਰਗਵਾਸ ਹੋ ਗਏ ਨੇ ਤੇ ਚਾਚਾ ਜੀ ਤੇ ਚਾਚੀ ਜੀ ਨੂੰ ਅਮਰੀਕ ਸਿੰਘ ਨੂੰ ਤੇ ਚਾਚੀ ਹਰਜਿੰਦਰ ਕੌਰ ਨੂੰ ਚੰਡੀਗੜ੍ਹ ਜਿਹੜਾ ਪੀਜੀਆਈ ਰੈਫਰ ਕਰ ਦਿੱਤਾ ਸੀਗਾ ਅਮਰੀਕ ਸਿੰਘ ਦੀ ਕਿੰਨੀ ਕੁ ਉਮਰ ਹੈ ਜੀ ਉਹਨਾਂ ਦੀ ਅਮਰੀਕ ਸਿੰਘ ਦੀ ਉਮਰ ਲਗਭਗ 55 ਤੋਂ 60 ਸਾਲ ਦੇ ਵਿੱਚ ਹੈ ਜੀ ਤੇ ਉਹਨਾਂ ਦੀ ਮਿਸਿਸ ਦੀ ਉਹਨਾਂ ਦੀ ਉਮਰ ਵੀ 52-53 ਸਾਲ ਹੈ ਹ ਪ੍ਰਸ਼ਾਸਨ ਦਾ ਅਧਿਕਾਰੀ ਰਾਤ ਤੋਂ ਲੈ ਕੇ ਹੁਣ ਤੱਕ ਕੋਈ ਨਹੀਂ ਪਹੁੰਚਿਆ ਕਿਵੇਂ ਦੇਖ ਦਿੱਤੀ ਉਧਰੋਂ ਰਾਬਤੇ ਨਾਲ ਜੇ ਕੋਈ ਪ੍ਰਸ਼ਾਸਨ ਨਾਲ رابطہ ਹੋਇਆ ਜਾਂ ਕਿਸੇ ਨੇ ਫੋਨ ਵਗੈਰਾ ਕੀਤਾ ਤਾਂ ਸ਼ਾਇਦ ਮੈਨੂੰ ਉਹਦਾ ਉਹਦੇ ਬਾਰੇ ਜਾਣਕਾਰੀ ਨਹੀਂ ਹੈਗੀ ਵੀ ਪ੍ਰਸ਼ਾਸਨ ਪਹੁੰਚਿਆ ਜਾਂ ਨਾ ਪਹੁੰਚਿਆ ਵੈਸੇ ਸਾਡੇ ਜਿੰਮੇਵਾਰ ਵਿਅਕਤੀ ਤੇ ਇੱਥੇ ਮੁੰਡੇ ਸਾਰੇ ਆਏ ਹੋਏ ਤੇ ਕਿ ਉਹਨਾਂ ਨੇ ਫੋਨ ਵਗੈਰਾ ਕੀਤੇ ਨੇ ਐਂਬੂਲੈਂਸ ਜੀ ਆ ਗਈ ਸੀ ਥੋੜਾ ਜਿਹਾ 10 ਮਿੰਟ ਲੇਟ ਆਈ ਹੈਗੀ ਉਸ ਤੋਂ ਪਹਿਲਾਂ ਆਪਾਂ ਨੂੰ ਹੁੰਦੇ ਹੀ ਆ ਵੀ ਜਲਦੀ ਮੁੱਢਲੀ ਸਹਾਇਤਾ ਦੇਣ ਵਾਸਤੇ ਆਪਾਂ ਨੇੜੇ ਦੇ ਹਸਪਤਾਲ ਚਲੇ ਜੀ ਸੰਗਰੂਰ ਲੈ ਗਏ ਸੰਗਰੂਰ ਤੋਂ ਸੀਟੀ ਸਕੈਨ ਕਰਕੇ ਇਹ ਤੋਂ ਪਤਾ ਲੱਗਿਆ ਵੀ ਜਿਹੜੀ ਦੋਨਾਂ ਜੀਹਾਂ ਦੇ ਤੂਹੀ ਦੇ ਵਿੱਚ ਕਾਫੀ ਜਿਆਦਾ ਸੱਚ ਹੈ ਜੀ ਤੇ ਉਸ ਕਾਰਨ ਉਹਨਾਂ ਨੂੰ ਚੰਡੀਗੜ੍ਹ ਰੈਫਰ ਕਰਤਾ ਸੀ ਰਾਤ ਜੀ ਕਿਵੇਂ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜੀ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਆਂ ਵੀ ਦੇਖੋ ਕੋਈ ਇਹ ਪੁਰਾਣਾ ਮਕਾਨ ਨਹੀਂ ਹੈਗਾ ਬਹੁਤਾ ਪੁਰਾਣਾ ਸਾਡੇ ਬਜ਼ੁਰਗ ਵੀ ਦੱਸਦੇ ਨੇ ਵੀ ਪਿੱਛੇ ਜੀ ਇਹਦਾ ਜਿਹੜਾ ਸੱਤ ਬਦਲੀ ਸੀ ਪਹਿਲਾਂ ਇਹ ਸਤੀਰਾਂ ਵਗੈਰਾ ਜਿਵੇਂ ਪੁਰਾਣੀਆਂ ਸੱਤਾ ਹੁੰਦੀਆਂ ਸੀ ਵੀ ਇਹਨਾਂ ਦਾ ਜਿਹੜਾ ਵੀ ਮਾਲੀ ਨੁਕਸਾਨ ਹੋਇਆ ਜਿਹੜਾ ਜਾਨੀ ਨੁਕਸਾਨ ਹੋ ਗਿਆ ਉਹਦੀ ਪਰਪਾਈ ਤਾਂ ਕਿਸੇ ਤੋਂ ਹੁੰਦੀ ਨਹੀਂ ਜੀ ਚਾਹੇ ਆਪਾਂ ਰੁਪਈਆਂ ਨਾਲ ਤਾਂ ਕੋਈ ਪਰਪਾਈ ਕਰ ਨਹੀਂ ਸਕਦਾ ਜਿਹੜਾ ਵੀ ਕੋਈ ਮਾਲੀ ਨੁਕਸਾਨ ਹੋਇਆ ਜਾਂ ਕੋਈ ਉਹਨਾਂ ਦਾ ਇਲਾਜ ਵਗੈਰਾ ਦਾ ਉਹ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਉਹ ਆਪਦੇ ਸਿਰ ਤੇ ਲਵੇ